ਮਾਤਾ ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕਿੰਨੇ ਕੁ ਟਾਈਮ ਤੋਂ ਪਾਣੀ ਦੀ ਸਮੱਸਿਆ ਜਿਹੜੀ ਸੀਗੀ ਤੁਹਾਨੂੰ, ਕਿੰਨੇ ਕੁ ਟਾਈਮ?
ਉਹ ਸਾਨੂੰ ਹੋ ਗਏ, ਮੈਨੂੰ 31-32 ਸਾਲ ਹੋ ਗਏ ਬਾਹਰੋਂ ਪਾਣੀ ਢੋਂਦੇ ਨੂੰ। ਰੋਜ਼ਗਾਰ ਦਾ ਕੋਈ ਵੀ ਨਹੀਂ ਸਾਨੂੰ, ਜੇ ਦੀਪੂ ਦੀ ਕਣਕ ਆਉਂਦੀ ਉਹ ਹੀ ਮਿਲਦੀ, ਉਹਦੇ ਤੇ ਟਾਈਮ ਪਾਸ ਕਰੀਦਾ। 1500 ਰੁਪਇਆ ਪੈਨਸ਼ਨ ਮਿਲਦੀ। ਹਾਂਜੀ, 1500 ਰੁਪਇਆ ਉਹਦੀ ਪੈਨਸ਼ਨ।
1500 ਦੀ?
ਹਾਂਜੀ।
3000 ਰੁਪਇਆ ਮਹੀਨੇ ਦਾ।
ਹਾਂਜੀ, ਮਹੀਨੇ ਦਾ 3000। ਤਾਂ ਆਪ ਮੈਂ ਠੀਕ ਨਹੀਂ ਰਹਿੰਦੀ।
ਤੇ ਬੋਰ ਦੇ ਸੰਬੰਧ 'ਚ ਤੁਸੀਂ ਬੇਨਤੀ ਕੀਤੀ ਸੀ?
ਹਾਂਜੀ।
ਤੇ ਬੋਰ ਹੋ ਗਿਆ ਹੁਣ ਇਸ ਜਿਹੜੀ ਮੇਨ ਤੁਹਾਡੇ ਦਿੱਕਤ ਪਾਣੀ ਦੀ ਸੀਗੀ?
ਹਾਂਜੀ, ਹਾਂਜੀ, ਬੋਰ ਹੋ ਗਿਆ। ਹਾਂਜੀ, ਉਹ ਸਮੱਸਿਆ ਪੂਰੀ ਹੋ ਗਈ ਜੀ। ਹਾਂਜੀ, ਨਲਕਾ ਖਰਾਬ ਹੋਇਆ।
ਇੱਕ ਇਹ ਕਦੋਂ ਕੁ ਦਾ ਬੰਦ ਸੀਗਾ ਨਲਕਾ ਜਿਹੜਾ?
ਇਹਨੂੰ ਤਾਂ ਬੜੀਆਂ ਸਦੀਆਂ ਹੀ ਹੋ ਗਈਆਂ ਇਹਨੂੰ ਵੀ।
ਅੱਛਾ, ਤੇ ਫਿਰ ਪਾਣੀ ਜਿਹੜਾ ਪੀਣ ਵਾਲਾ ਪਾਣੀ ਹੈ, ਫਿਰ ਪਹਿਲਾਂ ਕਿੱਦਾਂ ਪ੍ਰਬੰਧ ਕਰਦੇ ਸੀਗੇ ਉਹਦਾ?
ਪਹਿਲਾਂ ਕਿਤੇ ਤੇ ਟੂਟੀ ਆ ਜਾਂਦੀ, ਕਿਤੇ ਨਹੀਂ ਸੀ ਆਉਂਦੀ, ਫਿਰ ਬਿਲਕੁਲ ਟੂਟੀ ਵੀ ਬੰਦ ਰਹੀ।
ਤੋਂ ਜ਼ਿਆਦਾ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਪਾਣੀ ਦੇ?
ਇਹ 31-32 ਸਾਲ ਹੋ ਗਏ ਇਹ।
ਅੱਛਾ, 31-32 ਸਾਲ ਤੋਂ ਬਿਨਾਂ ਪਾਣੀ ਤੋਂ ਹੀ?
ਬਿਨਾਂ ਪਾਣੀ ਤੋਂ ਇਸ ਤਰ੍ਹਾਂ ਟਾਈਮ ਪਾਸ ਕਰੀਦਾ ਇਹ।
ਠੀਕ ਹੈ ਜੀ। khalsa aid ਜਿਹੜਾ ਸੇਵਾ ਜਿਹੜੀ ਸੰਗਤ ਦਸਵੰਧ ਭੇਜਦੀ ਹੈ, ਉਹ ਤੁਹਾਡੇ ਹਿਸਾਬ ਦੇ ਨਾਲ ਸਹੀ ਜਗ੍ਹਾ ਤੇ ਲੱਗ ਰਿਹਾ?
ਹਾਂਜੀ।
ਉਹ ਗਰੀਬ ਜਿਹੜੇ ਜ਼ਰੂਰਤਮੰਦ ਹੈਗੇ ਆ, ਉਹਨਾਂ ਦੀ ਵਰਤੋਂ ਦੇ ਵਿੱਚ ਆ ਰਿਹਾ?
ਹਾਂਜੀ।
ਤੇ ਇੱਕ ਤੇ ਇਹ ਤੁਹਾਡੀ ਪਾਣੀ ਵਾਲੀ ਸਮੱਸਿਆ ਜਿਹੜੀ ਉਹ ਸੰਗਤ ਦੇ ਸਹਿਯੋਗ ਦੇ ਨਾਲ, ਸੰਗਤ ਨੇ ਕਿਰਪਾ ਕੀਤੀ ਹੈ।
ਹਾਂਜੀ। ਹਾਂਜੀ।
ਤੇ ਇਹ ਸੰਪੂਰਨ ਹੋ ਗਈ ਹੈ, ਹੁਣ ਤੁਸੀਂ ਪੀਣ ਵਾਲੇ ਪਾਣੀ ਤੋਂ ਜਿਹੜਾ ਹੈਗਾ ਉਹ ਨਿਸ਼ਚਿੰਤ ਹੋ ਗਏ।
ਹਾਂਜੀ। ਹਾਂਜੀ। ਹਾਂਜੀ।